ਨਾਮ ਮੈਂ ਅਮਰਜੀਤ ਸਿੰਘ ਸੈਨਟਰੀਨਸਪੈਕਟਰ ਨਗਰ ਨਿਗਮ ਹੋਗਾ ਸਰ ਸਰ ਇੱਕ ਜਿਹੜਾ ਗਉਂ ਧੰਦਾ ਟਰੱਕ ਪਹੁੰਚਿਆ ਤੁਹਾਡੇ ਕੋਲੇ ਸਰ ਮਾਮਲਾ ਕੀ ਹੈ ਇਹ ਸਾਡੋਂ ਅੱਜ ਇੱਕ ਸਵੇਾਈ ਕਾਲ ਪ੍ਰਾਪਤ ਹੋਈ ਹੈ ਸਾਡੇ ਸ਼ਹਿਰ ਦੇ ਸਮਾਜਿਕ ਇੱਕ ਸੰਸਥਾ ਦਾ ਜਿਹੜੀ ਹੈਗੀ ਸਹਿਯੋਗ ਕਰਦੀ ਹੈ ਸਾਡੇ ਨਾਲ ਉਹਨਾਂ ਵੱਲੋਂ ਕਾਲ ਪ੍ਰਾਪਤ ਹੋਈ ਸੀ ਕਿ ਇੱਕ ਰਾਤ ਕੋਈ ਬੇਸਾਰਾ ਪਸ਼ੂਆਂ ਦਾ ਇੱਕ ਟਰੱਕ ਪਕੜਿਆ ਗਿਆ ਜਿਹਦੇ ਜਿਸ ਨੂੰ ਥਾਣੇ ਫਿਰੋਜ਼ਪੁਰ ਤਰਿਆਣਾ ਸਿਟੀ ਦੇ ਵਿੱਚ ਪਕੜਿਆ ਗਿਆ ਉਹਦੀ ਕਾਰਵਾਈ ਚੱਲ ਰਹੀ ਹੈ ਉਸ ਨੂੰ ਜਿਹੜਾ ਹੈਗਾ ਸ਼ਹਿਰ ਦੇ ਵਿੱਚ ਕਿਤੇ ਵੀ ਅਗਰ ਛੱਡਿਆ ਜਾਂਦਾ ਹੈਗਾ ਤਾਂ ਇੱਕ ਹਾਦਸੇ ਦਾ ਕਾਰਨ ਬਣਾਂਗੇ। ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਉਹ ਜਾਨਵਰਾਂ ਨੂੰ ਸ਼ਹਿਰ ਦੇ ਵਿੱਚ ਨਾ ਖੁੱਲੇ ਵਿੱਚ ਛੱਡਦੇ ਹੋਏ ਆਪਣੀ ਗਊਸ਼ਾਲਾ ਦੇ ਵਿੱਚ ਸਾਮ ਸੰਭਾਲ ਲਈ ਛੱਡ ਦਿੱਤਾ ਹੈ। ਇਹਦੇ ਲਈ ਅਸੀਂ ਜਿਹੜੀ ਤੁਹ ਸਾਮ ਸੰਭਾਲ ਕਰਨ ਵਾਲੀ ਗਊਸ਼ਾਲਾ ਦੇ ਮੈਂਬਰ ਹੈਗੇ ਉਹਨਾਂ ਨਾਲ ਗੱਲਬਾਤ ਕਰਕੇ ਉਹਦੇ ਵਿੱਚ 11 ਨੰਦੀ ਤੇ ਦੋ گاਵਾ ਸੀਗੀਆਂ ਜਿਹੜੀਆਂ ਉਹ ਅਸੀਂ ਸਾਮ ਸੰਭਾਲ ਲਈ ਆਪਣੀ ਗਊਸ਼ਾਲਾ ਵਿੱਚ ਛੱਡ ਲਈਆਂ ਤਾਂ ਕਿ ਸ਼ਹਿਰ ਦੇ ਵਿੱਚ ਕਿਸੇ ਹਾਦਸੇ ਦਾ ਕੋਈ ਜਾਨੀ ਜਾਂ ਮਾਲੀ ਨੁਕਸਾਨ ਨਾ ਹੋਵੇ। ਮਤੋਂ ਟੱਕਰ ਤੇ ਫੜਿਆ ਗਿਆ ਜੀ ਮੇਰਾ ਨਾਮ ਸੰਦੀਪ ਕੁਮਾਰ ਬਰਮਾ ਜੀ ਪੰਜਾਬ ਪ੍ਰਧਾਨ ਗਊ ਸੁਰੱਖਿਆ ਸੇਵਾਦਲ ਜੀ ਜਿਸ ਗੋਂ ਤੋਂ ਦਾ ਟਰੱਕ ਪਕੜਿਆ ਗਿਆ ਹੈ ਮਾਪੇ ਇਹ ਜੀ ਸਾਡੀ ਟੀਮ ਨੂੰ ਸਾਡੀ ਅਵੌਰ ਤੇ ਫਰੀਦਕੋਟ ਟੀਮ ਨੂੰ ਸੂਚਨਾ ਮਿਲੀ ਕਿ ਪਿੰਡ ਟੈਫੀ ਜਿਹੜਾ ਕਿ ਫਰੀਦਕੋਟ ਜ਼ਿਲ੍ਹੇ ਦਾ ਕੋਟਕਪੂਰੇ ਦੇ ਨਾਲ ਹੈ ਉੱਥੇ ਇੱਕ ਤਸਕਰ ਰਹਿੰਦਾ ਈ ਗੁਰਮੇਲ ਸਿੰਘ ਉਰਫ ਬੱਬੂ ਪੁੱਤਰ ਸੁਖਦੀਪ ਸਿੰਘ ਪਿਛਲੇ ਲੰਬੇ ਸਮੇਂ ਤੋਂ ਗਊਆਂ ਦੀ ਤਸਕਰੀ ਕਰਦਾ ਹੈ ਇਹ ਉਹ ਗਊਆਂ ਦੀ ਤਸਕਰੀ ਕਰਦਾ ਹੈ ਜਿਹੜਾ ਗਊ ਧੰਨ ਸੜਕਾਂ ਤੇ ਬੇਸਹਾਰਾ ਘੁੰਮ ਰਿਹਾ ਬਾਹਰ ਉਹਨਾਂ ਨੂੰ ਇਕੱਠਾ ਕਰਕੇ ਇੱਕ ਸੁੰਨਸਾਨ ਜਗ੍ਹਾ ਤੇ ਲੈ ਜਾਂਦਾ ਔਰ ਜਿਹੜੇ ਯੂਪੀ ਦੇ ਮੁਸਲਮਾਨ ਹੈ ਉਹਨਾਂ ਨਾਲ ਟਾਈ ਅਪ ਕਰਕੇ ਗੱਡੀ ਭਰਾ ਦਿੰਦਾ ਇਸ ਦੇ ਸਬੰਧ ਵਿੱਚ ਜਦੋਂ ਸਾਨੂੰ ਸੂਚਨਾ ਸਾਡੀ ਟੀਮ ਨੂੰ ਮਿਲੀ ਕਿ ਇੱਕ ਟਰੱਕ ਠਾਫੀ ਤੋਂ ਲੋਡ ਹੋ ਕੇ ਬਾਇਆ ਮੋਗਾ ਹੁੰਦਾ ਹੋਇਆ ਜੰਮੂ ਕਸ਼ਮੀਰ ਕੱਟਣ ਵੱਡਣ ਦੇ ਲਈ ਜਾਂਦਾ ਤਾ assim ਇਸ ਦੀ ਇਤਲਾਹ ਕੰਟਰੋਲ ਰੂਮ ਮੋਗਾ ਪੁਲਿਸ ਨੂੰ ਦਿੱਤੀ ਤਾਂ ਉਹਨਾਂ ਨੇ ਬੜੀ ਹੀ ਮੁਸਤੈਦੀ ਦੇ ਨਾਲ ਤਕਰੀਬਨ ਮੇਰੇ ਹਿਸਾਬ ਨਾਲ 7 ਗੱਡੀਆਂ ਮਗਰ ਲਾ ਕੇ ਇਹਨੂੰ ਫਿਰੋਜ਼ਪੁਰ ਰੋਡ ਤੇ ਥਾਣਾ ਸਦਰ ਦੇ ਬਿਲਕੁਲ ਨਜ਼ਦੀਕ ਪੈਟਰੋਲ ਪੰਪ ਦੇ ਕੋਲੇ ਨੂੰ ਕਾਬੂ ਕੀਤਾ ਗਿਆ ਟਰੱਕ ਨੂੰ ਜੀ ਸਰ ਕਿੰਨੇ ਲੋਕ ਜਿਹੜੇ ਸਵਾਰ ਸੀ ਟਰੱਕ ਦੇ ਅ ਸਰ ਇਹਦੇ ਵਿੱਚ ਇੱਕ ਡਰਾਈਵਰ ਸੀਗਾ ਜੀ ਜੋ ਕਿ ਮੌਕੇ ਤੋਂ ਫਰਾਰ ਹੋ ਗਿਆ ਜੀ ਉਹ ਭੱਜ ਗਿਆ ਜੀ ਤੇ ਜਦੋਂ ਅਸੀਂ ਪੁਲਿਸ ਦੀ ਮੌਜੂਦਗੀ ਦੇ ਵਿੱਚ ਟਰੱਕ ਨੂੰ ਚੈੱਕ ਕੀਤਾ ਤਾਂ ਟਰੱਕ ਦੇ ਵਿੱਚ ਕੁੱਲ 13 ਗਊ ਵੰਸ਼ ਸੀ ਜਿਦੇ ਵਿੱਚੋਂ 11 ਠੱਠੇ ਔਰ 2 ਗਾਵਾਂ ਸੀ ਜਿਨ੍ਹਾਂ ਨੂੰ ਇਹਨਾਂ ਨੂੰ ਗਊਸ਼ਾਲਾ ਸਰਕਾਰੀ ਮੋਗਾ ਦੇ ਵਿੱਚ ਛੱਡਿਆ ਗਿਆ ਔਰ ਜੋ ਟਰੱਕ ਦੇ ਮਾਲਕ ਪਲੱਸ ਜੋ ਇਹਦੇ ਵਿੱਚ ਤਸਕਰ ਸੀਗਾ ਉਹਨਾਂ ਤੇ ਅਸੀਂ ਆਪਦੇ ਵੱਲੋਂ ਮਾਮਲਾ ਦਰਜ ਕਰਵਾ ਦਿੱਤਾ ਸਭ ਜਿਹੜੇ ਗਊ ਧੰਨ ਸੀਗੇ ਸਰਕਾਰੀ ਗਊਸ਼ਾਲਾ ਦੇ ਵਿੱਚ ਬਿਲਕੁਲ ਜੀ ਬਿਲਕੁਲ ਇਹਨਾਂ ਨੂੰ ਮੋਗੇ ਦੀ ਸਰਕਾਰੀ ਗਊਸ਼ਾਲਾ ਦੇ ਵਿੱਚ ਛੱਡਿਆ ਗਿਆ ਸੀ ਸੰਦੀਪ ਜੀ ਜ਼ਿਆਦਾਤਰ ਦੇਖਿਆ ਜਾਂਦਾ ਤੁਸੀਂ ਜਿਵੇਂ ਗਊ ਸੇਵਕੋਂ ਗਊਆਂ ਦੀ ਜਿਹੜੇ ਤਸਕਰੀ ਕਰਦੇ ਨੇ ਲੋਕ ਉਹਨਾਂ ਤੇ ਕਾਰਵਾਈ ਕਰਵਾਉਂਦੇ ਪਰ ਦੇਖਿਆ ਜਾਂਦਾ ਹੈ ਕਿ ਜਿਹੜੇ ਅਵਾਰਾ ਗਊ ਧੰਨ ਹੈ ਜਿਹੜੇ ਸੜਕਾਂ ਦੇ ਵਿੱਚ ਰੁਲਦੇ ਆ ਪੱਠੇ ਕੋਈ ਨਹੀਂ ਪਾਉਂਦਾ ਉਹਨਾਂ ਨੂੰ ਬਿਲਕੁਲ ਬਿਲਕੁਲ ਸੋਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਕਹਿਣਾ ਚਾਹੁੰਦਾ ਵੀ ਜਿੱਦ ਦੇ ਅਸੀਂ ਅਵਾਰਾ ਸ਼ਬਦ ਚੇਂਜ ਕਰਤਾ ਵੇ ਸਾਰਾ ਜਿਹੜਾ ਆਵਾਰਾ ਸ਼ਬਦ ਤਾਂ ਹੀ ਆਵਾਰਾ ਹੀ ਰਹਿ ਰਹੀ ਹੈ ਅਸੀਂ ਇਹਦਾ ਸ਼ਬਦ ਬੇਸਹਾਰਾ ਕਰੀਏ ਹੁਣ ਮੈਂ ਤੁਹਾਨੂੰ ਜਵਾਬ ਦਿੰਨਾ ਹੈ ਜਿਹੜੀ ਇਹ ਬੇਸਹਾਰਾ ਗਊ ਤਾਂ ਨੂੰ ਘੁੰਮ ਰਿਹਾ ਤਾਂ ਬਾਦਲ ਸਰਕਾਰ ਦੇ ਵਿੱਚ ਕੋਈ ਮੈਂ ਬਾਦਲ ਸਰਕਾਰ ਦਾ ਹਮੇਤੀ ਨਹੀਂ ਹੈਗਾ ਬਾਦਲ ਸਰਕਾਰ ਦੇ ਵਿੱਚ 25 ਗਊਸ਼ਾਲਾ ਬਣੀਆਂ ਸੀਗੀਆਂ ਜਿਹੜੀਆਂ ਕਿ 25-25 ਏਕੜ ਦੇ ਵਿੱਚ ਉਹਦਾ ਟੀਚਾ ਕਿਸੇ ਵੀ 5-5000 ਇੱਕ ਗਊ ਪੰਜ-ਪੰਜ ਹਜ਼ਾਰ ਗਊਆਂ ਗਊਸ਼ਾਲਾ ਦੇ ਵਿੱਚ ਰੱਖੀਆਂ ਜਾਣ ਉਹ ਡੀਸੀ ਸਾਹਿਬ ਦੇ ਏਡੀਸੀ ਸਾਹਿਬ ਦੇ ਤੇ ਐਸਡੀਐਮ ਦੇ ਸਾਹਿਬ ਦੇ ਅੰਡਰ ਚ ਨਹੀਂ ਅੱਜ ਵੀ ਉਹ ਗਊਆਂ ਪਰ ਉਹਨਾਂ ਦੇ ਵਿੱਚ ਗਊ ਹਜ਼ਾਰ ਹੈ 1200 ਹੈ ਕਿਸੇ ਵਿੱਚ 2000 ਹੈ ਸੋ ਮੈਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦਾ ਵੀ ਜਿਹੜਾ 2 ਲੱਖ ਦੇ ਕਰੀਬ ਗਊ ਧੰਨ ਬਾਹਰ ਸੜਕਾਂ ਤੇ ਘੁੰਮ ਰਿਹਾ ਹੈ ਤਾਂ ਕਾਰਪੋਰੇਸ਼ਨ ਜਾਂ ਜਿੰਨੀਆਂ ਵੀ ਸਾਡੀਆਂ ਧਾਰਮਿਕ ਸੰਗਠਨ ਨੇ ਜਿੰਨੇ ਵੀ ਗਊ ਮਾਤਾ ਦੀ ਸੇਵਾ ਕਰਦੇ ਉਹਨਾਂ ਨਾਲ ਤਾਲਮੇਲ ਕਰਕੇ ਇੱਕ ਵੱਡੀ ਮੀਟਿੰਗ ਕਰਕੇ ਤਾਂ ਇਹਨਾਂ ਨੂੰ ਵਕ ਵਕ ਗਊਸ਼ਾਲਾ ਦੇ ਵਿੱਚ ਪਹੁੰਚਾਇਆ ਜਾਵੇ ਤਾਂ ਕਿ ਐਕਸਿਟ ਤੰਤ ਤੋਂ ਵੀ ਜਿਹੜੀਆਂ ਕੀਮਤੀ ਜਾਣਾਂ ਜਾਂਦੀਆਂ ਚਾਹੇ ਉਹ ਗਊ ਵੰਸ਼ ਦੀ ਜਾਣਾ ਚਾਹੇ ਉਹ ਕਿਸੇ ਇਨਸਾਨ ਦੀ ਹੈ ਜਾਣਤਾ ਜਾਣਾ ਤੇ ਇਹਦੇ ਨਾਲ ਕਾਫੀ ਨਿਜਾਤ ਮਿਲੂਗੀ ਜੇਕਰ ਸਰਕਾਰ ਇਸ ਵੱਲ ਧਿਆਨ ਦਿੰਦੀ ਹੈ। ਪੁਲਿਸ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਹੈ? ਪੁਲਿਸ ਵੱਲੋਂ ਜਿਹੜੀ ਮੋਗਾ ਪੁਲਿਸ ਵੱਲੋਂ ਬਹੁਤ ਵਧੀਆ ਕਾਰਵਾਈ ਕੀਤੀ ਵੀ ਹੈ ਬਹੁਤ ਹੀ ਮਸਤੀਦੀ ਦੇ ਨਾਲ ਉਹਨਾਂ ਦੇ ਵੱਲੋਂ ਨਾਕਾ ਲਾਇਆ ਗਿਆ। ਨਾਕਾ ਲਾ ਕੇ ਇਸ ਟਰੱਕ ਨੂੰ ਕਾਬੂ ਕੀਤਾ ਗਿਆ। ਗਊ ਸੰਚਾਲਕ ਜਿਹੜੇ ਐ ਮੋਗਾ ਦੀ ਗਊ ਸੇਵਕ ਜਿਹੜੇ ਉਹਨਾਂ ਵੱਲੋਂ ਕਿਸ ਤਰ੍ਹਾਂ ਸਿਰੋ ਬਹੁਤ ਵਧੀਆ ਸਹਿਯੋਗ ਅੱਜ ਤੋਂ ਤਕਰੀਬਨ ਕੋਈ ਮਹੀਨਾ ਡੇਢ ਮਹੀਨਾ ਪਹਿਲਾਂ ਵੀ ਮੈਂ ਇੱਕ ਗੱਡੀ ਇੱਥੇ ਜਿਹੜੀ ਕਿ ਤਸਕਰਾਂ ਤੋਂ ਉੱਚਣਾ ਤੋਂ ਗਊ ਮਾਤਾ ਨੂੰ ਬਚਾਇਆ ਸੀ ਉਹ ਵੀ ਛੱਡ ਕੇ ਗਿਆ ਅੱਜ ਵੀ ਜਦੋਂ ਅਸੀਂ ਸਾਡੇ ਜੋਗਿੰਦਰ ਪਾਲ ਜੀ ਹੈ ਜੀ ਇੱਥੇ ਵਿਸ਼ਵ Hindu ਸ਼ਕਤੀ ਤੋਂ ਉਹਨਾਂ ਨਾਲ ਗੱਲਬਾਤ ਕੀਤੀ ਉਹਨਾਂ ਨੇ ਜਿਹੜੀ ਇਹ ਗਊਸ਼ਾਲਾ ਦੇ ਕਮੇਟੀ ਦੇ ਮੈਂਬਰ ਜੋ ਵੀ ਸੇਵਾਦਾਰ ਨੇ ਉਹਨਾਂ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹੜੇ ਮੱਥੇ ਕਿਹਾ ਵੀ ਤੁਸੀਂ ਇਹ ਗਊ ਮਾਤਾ ਨੂੰ ਇੱਥੇ ਛੱਡ 11 ਵੀਰ ਸਿੰਘ ਜੀ ਜਿੰਨੇ ਇੱਕ ਬਹੁਤ ਅੱਡਾ ਕਾਪਾ ਪਤਾਇਆ ਸੀ ਜੀ ਮਾਮਲਾ ਜੀ ਮਾਮਲਾ ਸਰ ਆਪ ਨੂੰ ਮੋਗੇ ਕਾਲ ਕੰਟਰੋਲ ਤੋਂ ਫੋਨ ਆਇਆ ਸੀਗਾ ਵੀ ਕੋਈ ਇੱਕ 12 ਗਊਆਂ ਇਹਦੇ ਵਿੱਚ ਤੇ ਟਰੱਕ ਲਿਜਾ ਰਹੇ ਪਤਾ ਨਹੀਂ ਕਿੱਥੇ ਜਾ ਰਹੀ ਆ ਤੇ ਰੋਗੇ ਦੀ ਸਾਡੀ ਪੁਲਿਸ ਮਗਰ ਲੱਗ ਚੁੱਕੀ ਸੀ ਇਹਨਾਂ ਤੇ ਤੇ ਇਹ ਭਜਾਉਣ ਦੇ ਵਿੱਚ ਅਸੀਂ ਇਹ ਮੋਗੇ ਇੱਥੇ ਰੋਗਲੇ ਥਾਣੇ ਸਰ ਮੋਗੇ ਤੇ ਉੱਥੋਂ ਸਾਰਾ ਡਰਾਈਵਰ ਫਰਾਰ ਹੋ ਗਿਆ ਇਹਦੇ ਵਿੱਚ 13 ਸਨ ਉਹ ਸਾਰੇ ਇਹਨਾਂ ਦੀ ਬੰਦੀ ਕਾਰਵਾਈ ਕੀਤੀ ਜਾਉ। ਹਾਂਜੀ। ਇਹਨੂੰ ਸਰ ਮੋਗੇ ਕੋਈ ਸਾਲਾ ਛੱਡ ਦਿੱਤਾ। ਟਰੱਕ ਕੋਥੇ ਥਾਣੇ ਸਰ ਹਾਂਜੀ। ਬੰਦ ਕਰ ਦਿੱਤਾ। ਨਹੀਂ ਸਰ ਡਰਾਈਵਰ ਫਰਾਰ ਹੋ ਗਏ। ਮਾਮਲਾ ਦਰਜ ਕਰ ਲਓ।